KURRENT thirteen NEWS ਤੁਹਾਡਾ ਸਵਾਗਤ ਕਰਦਾ ਹੈ। ਮਹਾਸ਼ਿਵਰਾਤਰੀ ਦੇ ਮੌਕੇ ਤੇ ਅਜਨਾਲਾ ਅਤੇ ਫਤਿਹਗੜ੍ਹ ਵਾਸੀਆਂ ਵੱਲੋਂ ਤਿਉਹਾਰ ਨੂੰ ਮਨਾਇਆ ਗਿਆ, ਇੱਕ ਵੱਖਰੇ ਹੀ ਢੰਗ ਨਾਲ ਮਨਾਇਆ ਗਿਆ, ਜਿਸ ਦੌਰਾਨ ਅਜਨਾਲਾ ਵਾਸੀ ਮਾਤਾ ਪਾਰਵਤੀ ਦੇ ਪਰਿਵਾਰ ਬਣ ਕੇ ਫਤਿਹਗੜ੍ਹ ਚੂੜੀਆਂ ਵਿਖੇ ਭੋਲੇਨਾਥ ਦੇ ਪਰਿਵਾਰ ਬਣ ਕੇ ਪਹੁੰਚੇ। ਉਹਨਾਂ ਨੇ ਸ਼ਗਨ ਲਗਾਉਣ ਦੀ ਰਸਮ ਕੀਤੀ। ਬਾਅਦ ਵਿੱਚੋਂ ਸ਼ਗਨ ਰਸਮ ਹੋਣ ਤੋਂ ਬਾਅਦ ਪੂਰੇ ਫਤਿਹਗੜ੍ਹ ਚੂੜੀਆਂ ਸ਼ਹਿਰ ਵਿੱਚ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਤੇ ਬਾਅਦ ਵਿੱਚ ਸ਼ਿਵ ਅਤੇ ਮਾਤਾ ਪਾਰਵਤੀ ਦਾ ਦੇਰ ਰਾਤ ਵਿਵਾਹ ਸਵੰਬਰ ਰਚਾਇਆ ਗਿਆ। ਵੱਖ-ਵੱਖ ਤਰ੍ਹਾਂ ਦੇ ਪਕਵਾਨ ਪਕਾਏ ਗਏ। ਇਸ ਮੌਕੇ ਤੇ ਅਜਨਾਲਾ ਤੋਂ ਮਾਤਾ ਪਾਰਵਤੀ ਦੇ ਪਰਿਵਾਰ ਬਣ ਕੇ ਸ਼ਿਵ ਭੋਲੇ ਭੰਡਾਰੀ ਦਾ ਸ਼ਗਨ ਲੈ ਕੇ ਸ਼ਿਵ ਭਗਤਾਂ ਨੇ ਕਿਹਾ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਾਂ ਪਾਰਵਤੀ ਦਾ ਪਰਿਵਾਰ ਬਣ ਫਤਿਹਗੜ੍ਹ ਚੂੜੀਆਂ ਵਿਖੇ ਸ਼ਿਵ ਸ਼ੰਕਰ ਭਗਵਾਨ ਦਾ ਸ਼ਗਨ ਲੈ ਕੇ ਜਾ ਰਹੇ ਹਾਂ। ਇਹ ਰਸਮ ਬੜੀ ਸ਼ਰਧਾ ਤੇ ਧੂਮ-ਧਾਮ ਨਾਲ ਮਨਾਈ ਕੀਤੀ ਗਈ ਹੈ। Bite Sandeep Kaushal, bite Neeraj Lucky, bite Vinod Arora, report Sukhdev Monu. ਧੰਨਵਾਦ।
ਕੀ ਨਾਂ ਆ, ਕੀ ਕਹਿਣਾ ਚਾਹੁੰਦੇ ਹੋ ਅੱਜ ਮਹਾਸ਼ਿਵਰਾਤਰੀ?
ਮੇਰਾ ਨਾਮ ਐਡਵੋਕੇਟ ਸੰਦੀਪ ਕੌਸ਼ਲ ਆ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਹਾ ਸ਼ਿਵਰਾਤਰੀ ਦੇ ਉਪਲਕਸ਼ ਦੇ ਵਿੱਚ ਸਮੂਹ ਅਜਨਾਲਾ ਦੀ ਸੰਗਤ ਵੱਲੋਂ, ਵਿਸ਼ੇਸ਼ ਤੌਰ ਤੇ ਸ਼ਿਵ ਪਰਿਵਾਰ ਲੰਗਰ ਕਮੇਟੀ ਅਜਨਾਲਾ, ਸਾਡੇ ਲੱਕੀ ਭਾਜੀ, ਉਹਨਾਂ ਦੀ ਸਮੁੱਚੀ ਟੀਮ, ਉਹਨਾਂ ਦੀ ਰਹਿਨੁਮਾਈ ਹੇਠ ਹਰ ਸਾਲ ਜੋ ਅਜਨਾਲਾ ਤੋਂ ਫਤਿਹਗੜ੍ਹ ਚੂੜੀਆਂ ਵਿਖੇ ਇਹ ਸਗਨ ਦੀ ਰਸਮ ਜਿਹੜੀ ਹੁੰਦੀ ਆ, ਉਹ ਅੱਜ ਸਮੂਹ ਅਜਨਾਲਾ ਦੀਆਂ ਵੱਖ-ਵੱਖ ਜਥੇਬੰਦੀਆਂ ਲੈ ਕੇ ਜਾ ਰਹੀਆਂ। ਇੱਥੋਂ ਅਸੀਂ ਰਵਾਨਾ ਹੋਵਾਂਗੇ ਅਤੇ ਇਸ ਤੋਂ ਬਾਅਦ ਫਤਿਹਗੜ੍ਹ ਚੂੜੀਆਂ ਵਿਖੇ ਇੱਕ ਪੈਲਸ ਦੇ ਵਿੱਚ ਵਿਸ਼ੇਸ਼ ਸਮਾਗਮ ਕੀਤਾ ਹੈ, ਕਿਉਂਕਿ ਅੱਜ ਸ਼ਿਵ ਵਿਵਾਹ ਹੈ। ਉੱਥੇ ਜਾ ਕੇ ਉਹਨਾਂ ਨੂੰ ਸਗਨ ਲੱਗੇਗਾ ਅਤੇ ਉਸ ਤੋਂ ਬਾਅਦ ਉੱਥੇ ਇੱਕ ਭਵਯ ਸ਼ੋਭਾ ਯਾਤਰਾ, ਜੋ ਕਿ ਸ਼ਿਵਮਈ ਸ਼ੋਭਾ ਯਾਤਰਾ ਹੋਊਗੀ, ਸਮੂਹ ਫਤਿਹਗੜ੍ਹ ਸ਼ਹਿਰ ਦੀਆਂ ਬਾਜ਼ਾਰਾਂ ਦੇ ਵਿੱਚ ਉਹ ਨਿਕਲੂਗੀ ਬਰਾਤ ਦੇ ਰੂਪ ਵਿੱਚ ਅਤੇ ਸ਼ਾਮੀ ਫਿਰ ਉਸੇ ਪੈਲਸ ਦੇ ਵਿੱਚ, ਕਿਉਂਕਿ ਸ਼ਿਵਰਾਤਰੀ ਆ, ਸ਼ਿਵ ਵਿਵਾਹ ਕੀਤਾ ਜਾਏਗਾ। ਇਸ ਲਈ ਸੰਗਤਾਂ ਦੇ ਵਿੱਚ ਜਿਹੜਾ ਆ ਉਹ ਅੱਜ ਬਹੁਤ ਜ਼ਿਆਦਾ ਹੌਸਲੇ ਬੁਲੰਦ ਨੇ ਉਹਨਾਂ ਦੇ ਤੇ ਸਾਰੀ ਸੰਗਤ ਜਿਹੜੀ ਸ਼ਿਵਮਈ ਹੋਈ ਆ। ਮੈਂ ਸਮੂਹ ਸੰਗਤ ਨੂੰ ਸ਼ਿਵਰਾਤਰੀ ਦੇ ਇਸ ਸ਼ੁਭ ਅਵਸਰ ਤੇ ਲੱਖ ਲੱਖ ਵਧਾਈ ਦਿੰਦਾ।
ਜੀ, ਮੈਂ ਸ਼ਿਵਰਾਤਰੀ ਦੇ ਇਸ ਮਹਾਂ ਉਪਲਕਸ਼ ਵਿੱਚ ਸਮੂਹ ਸੰਗਤ ਨੂੰ, ਅਜਨਾਲਾ ਨਿਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣਾ, ਵਧਾਈ ਦੇਣਾ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਅਸੀਂ ਅੱਜ ਸ਼ਿਵਰਾਤਰੀ ਦਾ ਉਪਲਕਸ਼ ਮਨਾਉਣ ਜਾ ਰਹੇ ਹਾਂ। ਇੱਥੋਂ ਸ਼ਗਨ ਲੈ ਕੇ ਫਤਿਹਗੜ੍ਹ ਚੂੜੀਆਂ ਵਿਖੇ ਜਾਇਆ ਜਾਏਗਾ, ਜਿੱਥੇ ਅੱਗੇ ਮੰਦਿਰ ਵਿੱਚ ਇੱਕ ਭਵਯ ਪ੍ਰੋਗਰਾਮ ਆਯੋਜਿਤ ਕੀਤਾ ਗਿਆ ਹੈ। ਉਸ ਤੋਂ ਬਾਅਦ ਇੱਕ ਸ਼ੋਭਾ ਯਾਤਰਾ ਹੋਏਗੀ। ਫਿਰ ਪੈਲਸ ਦੇ ਵਿੱਚ ਜਿਸ ਤਰ੍ਹਾਂ ਇੱਕ ਵਿਆਹ ਸਮਾਗਮ ਕੀਤਾ ਜਾਂਦਾ ਹੈ, ਉਸ ਤਰ੍ਹਾਂ ਸ਼ਿਵ ਭੋਲੇ ਦਾ ਵਿਆਹ ਮਨਾਇਆ ਜਾਏਗਾ। ਧੰਨਵਾਦ।
ਅਹ ਹਾਂਜੀ ਵੀਰ ਜੀ, ਕੀ ਨਾਂ ਆ ਤੇ ਕੀ ਅੱਜ ਮਰਿਆਦਾ ਜਿਹੜੀ ਕਰਨ ਲੱਗੇ ਹੋ?
ਅੱਜ ਅਸੀਂ ਭਗਵਾਨ ਸ਼ਿਵ ਦੇ ਵਿਆਹ ਦੇ ਸੰਬੰਧ ਵਿੱਚ ਫਤਿਹਗੜ੍ਹ ਚੂੜੀਆਂ ਵਿਖੇ ਸਗਨ ਦੀ ਰਸਮ ਅਦਾ ਕਰਨ ਜਾ ਰਹੇ ਹਾਂ। ਸ਼੍ਰੀ ਅਮਰਨਾਥ ਲੰਗਰ ਕਮੇਟੀ ਦੇ ਸਹਿਯੋਗ ਨਾਲ ਅਤੇ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਇਹ ਗਿਆਰ੍ਹਵੀਂ ਵਾਰ ਅਸੀਂ ਇਹ ਸ਼ਗਨ ਦੀ ਰਸਮ ਅਦਾ ਕਰਨ ਜਾ ਰਹੇ ਹਾਂ।
ਉਸ ਤੋਂ ਉਪਰੰਤ ਕੀ ਕੀ ਅਹ, ਰਸਮਾਂ ਰੱਖੀਆਂ ਨੇ, ਕਿਸ ਤਰੀਕੇ ਨਾਲ ਜਿਹੜਾ ਅੱਜ ਸ਼ਿਵਰਾਤਰੀ ਦਾ ਤਿਉਹਾਰ ਮਨਾਇਆ ਜਾਏਗਾ?
ਦੇਖੋ ਜੀ, ਇੱਥੋਂ ਅਸੀਂ ਸ਼ਗਨ ਲੈ ਕੇ ਜਾ ਰਹੇ ਹਾਂ ਮਾਤਾ ਚਿੰਤਪੁਰਨੀ ਮੰਦਿਰ ਵੱਲੋਂ। ਅੱਗੇ ਜਾ ਕੇ ਭਗਵਾਨ ਸ਼ਿਵ ਦਾ ਸ਼ਗਨ ਉੱਥੇ ਲਾਵਾਂਗੇ ਮੰਦਿਰ ਵਿੱਚ। ਉਸ ਤੋਂ ਬਾਅਦ ਵਿਆਹ ਦੀ ਰਸਮ ਉੱਥੇ ਹੋਏਗੀ। ਰਾਤ ਨੂੰ ਉੱਥੇ ਬਾਬੇ ਦੇ ਜੈਕਾਰਿਆਂ ਦੇ ਨਾਲ ਅਹ, ਬਰਾਤ ਬਰਾਤ ਚੱਲੇਗੀ। ਪੂਰੇ ਸ਼ਹਿਰ ਦੇ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਜਾਏਗਾ। ਉਸ ਤੋਂ ਬਾਅਦ ਪੈਲੇਸ ਦੇ ਵਿੱਚ ਇੱਕ ਪ੍ਰਬੰਧ ਰੱਖਿਆ ਗਿਆ ਵਾ, ਉੱਥੇ ਅਸੀਂ ਲੰਗਰ ਦਾ ਪ੍ਰਬੰਧ ਰੱਖਿਆ ਜੀ।